ਇਹ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਲੜੀਵਾਰ ਵਿਆਖਿਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੇ ਵਿੱਚੋਂ ਚੱਲ ਰਹੀ ਹੈ ਜੀ। ਕੱਲ੍ਹ ਆਪਾਂ ਤੀਜਾ ਪਦ ਵਿਚਾਰਿਆ ਸੀਗਾ ਜੀ ਉੱਨੀਵੀਂ ਅਸ਼ਟਪਦੀ ਦਾ, ਨਾਲ ਥੋੜ੍ਹੀ ਜਿਹੀ ਲੜੀ ਜੋੜ ਦਈਏ ਜੀ ਕਿ ਮਨ ਪਰਬੋਧੋ ਹਰ ਕੈ ਨਾਏ। ਇਸ ਮਨ ਦੀ ਖੋਜ ਕਰਨੀ ਹੈ, ਆਪਣੇ ਆਪ ਦੇ ਵਿੱਚ ਖੋਜ ਕਰਨੀ ਹੈ ਜੀ। ਪਹਿਲਾਂ ਸਭ ਤੋਂ ਪਹਿਲਾਂ ਮਨ ਦੀ ਖੋਜ ਆਪਣੀ ਕਰਨੀ ਹੈ। ਦਹਿ ਦਿਸ ਧਾਵਤ ਆਵੈ ਠਾਏ। ਫਿਰ ਇਹ ਜਿਹੜਾ ਭੱਜਿਆ ਫਿਰਦਾ ਗਾ ਨਾ, ਬਾਹਲੇ ਥਾਵਾਂ ਤੇ ਜਾਂਦਾ ਗਾ, ਇਹ ਟਿਕਾਣੇ ਤੇ ਆ ਜਾਊਗਾ ਤੇ ਉਹਨੂੰ ਫਿਰ ਵਿਗੜਨ ਹੀ ਕੋਈ ਨਹੀਂ ਲੱਗਦਾ ਗਾ। ਜਾਂ ਕਾ ਹਿਰਦੈ ਵਸੈ ਹਰ ਸੋਏ, ਜਿਹਦੇ ਹਿਰਦੇ ਵਿੱਚ ਪਰਮਾਤਮਾ ਵਸ ਜਾਂਦਾ ਗਾ, ਉਹਨਾਂ ਦੀਆਂ ਸਾਰੀਆਂ ਫਾਹੀਆਂ ਗੁਰੂ ਜੀ ਕਹਿੰਦੇ ਪਰਮਾਤਮਾ ਦਾ ਨਾਮ ਕੱਟ ਦਿੰਦਾ ਗਾ। ਤਿਤ ਘਰ ਜਾਏ ਵਸੈ ਅਬਿਨਾਸੀ, ਕਹੋ ਨਾਨਕ ਕਾਟੀ ਜਮ ਫਾਸੀ। ਫਾਹੀਆਂ ਕੱਟੀਆਂ ਗਈਆਂ ਪਰਮਾਤਮਾ ਦਾ ਨਾਮ ਜਪਣ ਦੇ ਨਾਲ। ਆਓ ਜੀ, ਤਤ ਵਿਚਾਰ ਕਹੈ ਜਨ ਸਾਚਾ, ਜਨਮ ਮਰੈ ਸੋ ਕਾਚੋ ਕਾਚਾ। ਚੌਥਾ ਪਦ ਕਹਿੰਦੇ ਵੀ ਤਤ ਦੀ ਵਿਚਾਰ, ਤਤ ਵਿਚਾਰ ਕਹੈ ਜਨ ਸਾਚਾ। ਫਿਰ ਉਹ ਪੁਰਸ਼ ਕੀ ਕਰਦਾ ਗਾ? ਤਤ ਦੀ ਵਿਚਾਰ ਕਰਕੇ ਕਹਿੰਦਾ ਗਾ, ਕੀ ਕਹਿੰਦਾ ਗਾ? ਜਨਮ ਮਰੈ ਸੋ ਕਾਚੋ ਕਾਚਾ। ਜਿਹੜਾ ਜਨਮ ਮਰਨ ਆਉਣ ਵਾਲਾ ਨਾ, ਉਹ ਕੱਚਿਆਂ ਤੋਂ ਵੀ ਕੱਚਾ ਗਾ। ਆਪਾਂ ਜਿੰਨੇ ਸਰੀਰਾਂ ਪਿਆਰਿਓ, ਸਾਰੇ ਜਨਮ ਮਰਨ ਦੇ ਵਿੱਚ ਆ ਆਪਾਂ। ਪਦਵੀ ਉੱਚੀ ਪ੍ਰਾਪਤ ਜਿਨ੍ਹਾਂ ਨੇ ਕੀਤੀ ਹੈ, ਉਹਨਾਂ ਨੇ ਤਾਂ ਇਹ ਕਹਿ ਦਿੱਤਾ, ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦਵਾਰ। ਜਿਨ੍ਹਾਂ ਨੂੰ ਤਾਂ ਜਨਮ ਮਰਨ ਮਰਨ ਤੋਂ ਡਰ ਲੱਗਦਾ ਗਾ, ਜਨਮ ਤੇ ਖੁਸ਼ੀ ਮਿਲਦੀ ਹੈ, ਪਰ ਨਹੀਂ, ਰੱਬ ਦੇ ਪਿਆਰਿਆਂ ਦੀ ਸੁਰਤ ਇਕਾਗਰਤ ਇਕਾਗਰ ਹੋ ਜਾਂਦੀ ਹੈ। ਜਨਮ ਵਿੱਚ ਵੀ ਉਹ ਉਸੇ ਅਵਸਥਾ ਵਿੱਚ ਰਹਿੰਦੇ ਹੈ, ਤੇ ਜੇ ਮਰਨ ਵਿੱਚ ਮਰਨਾ ਹੋ ਗਿਆ ਕੋਈ ਤਾਂ ਵੀ ਉਹੀ ਅਵਸਥਾ। ਸਾਨੂੰ ਤਾਂ ਪ੍ਰਭਾਵਿਤ ਕਰਦਾ ਨਾ, ਜਨਮ ਸਾਨੂੰ ਪ੍ਰਭਾਵਿਤ ਕਰਦਾ, ਜੀਵਨ ਮਿਲ ਰਿਹਾ ਹੈਗਾ, ਜੀਵਨ ਸਾਨੂੰ ਪ੍ਰਭਾਵਿਤ ਕਰਦਾ ਗਾ। ਡਾਕਟਰ ਜਦੋਂ ਕਿਸੇ ਮਰੀਜ਼ ਨੂੰ ਠੀਕ ਕਰਦਾ ਨਾ, ਉਹ ਕਹਿੰਦਾ ਲੈ ਵੀ ਹੁਣ ਇਹਨੂੰ ਦੋ ਸਾਲ ਕੁਛ ਨਹੀਂ ਹੁੰਦਾ ਗਾ, ਤੇ ਬੜਾ ਖੁਸ਼ ਹੋ ਜਾਂਦਾ ਬੰਦਾ, ਹੈਂ ਵੀ ਜੀਵਨ ਦੇ ਦਿੱਤਾ ਡਾਕਟਰ ਨੇ, ਕਹਿ ਦਿੱਤਾ ਵੀ ਦੋ ਸਾਲ ਕੁਛ ਨਹੀਂ ਹੁੰਦਾ ਇਹਨੂੰ ਹੁਣ। ਸੋ ਜਨਮ ਜੀਵਨ ਇਹ ਪ੍ਰਭਾਵਿਤ ਕਰਦਾ ਬੰਦੇ ਨੂੰ, ਪਰ ਮੌਤ ਹੈ ਜਿਹੜੀ ਇਹ ਬੰਦੇ ਨੂੰ ਨਿਰਾਸ਼ਤਾ ਵੱਲ ਲੈ ਕੇ ਜਾਂਦੀ ਹੈ। ਮੰਨ ਲਓ ਕਿਸੇ ਬੰਦੇ ਨੂੰ ਡਾਕਟਰ ਨੇ ਕਹਿ ਦਿੱਤਾ ਵੀ ਤੈਨੂੰ ਤਾਂ ਕੈਂਸਰ ਹੋ ਗਿਆ ਬਈ, ਹੁਣ ਇਹਦਾ ਇਲਾਜ ਹੈ ਨਹੀਂ ਗਾ, ਤੇ ਵੇਖ ਲਾ ਫਿਰ ਭਾਈ ਆਪਦਾ, ਜਿਵੇਂ ਲੈ ਜਾਓ ਘਰੇ ਲੈ ਜਾਓ, ਕਹਿੰਦੇ ਡਾਕਟਰ ਕਹਿੰਦੇ ਸੇਵਾ ਕਰ ਲਓ, ਐਂ ਕਹਿੰਦੇ ਹੁੰਦੇ ਡਾਕਟਰ ਭਾਈ ਸੇਵਾ ਕਰ ਲਓ, ਔਰ ਫਿਰ ਨਿਰਾਸ਼ਤਾ ਵਿੱਚ ਚਲਾ ਗਿਆ। ਜਿਹੜੇ ਬੰਦੇ ਦੀ ਮੌਤ ਹੋ ਸਕਦਾ ਸੀ ਵੀ ਸਾਲ ਵਿੱਚ ਹੋਣੀ ਸੀ, ਉਹ ਬੰਦੇ ਦੀ ਮੌਤ ਚਿੰਤਾ ਦੇ ਨਾਲ ਥੋੜ੍ਹੇ ਦਿਨਾਂ ਵਿੱਚ ਵੀ, ਥੋੜ੍ਹੇ ਸਮੇਂ ਵਿੱਚ ਹੀ ਉਹਦੀ ਮੌਤ ਦਾ ਕਾਰਨ ਬਣ ਗਈ। ਕਾਰਨ ਕੀ? ਉਦਾਸ ਹੋ ਗਿਆ ਮਨ ਵੀ ਹੈਂ ਕੈਂਸਰ ਹੋ ਗਿਆ ਮੈਨੂੰ ਤਾਂ ਹੁਣ ਇਹਦਾ ਇਲਾਜ ਹੈ ਨਹੀਂ ਗਾ। ਸੋ ਗੁਰੂ ਜੀ ਕਹਿੰਦੇ ਤਤ ਵਿਚਾਰ ਕਹੈ ਜਨ ਸਾਚਾ, ਜਨਮ ਮਰੈ ਸੋ ਕਾਚੋ ਕਾਚਾ, ਆਵਾ ਗਵਨ ਮਿਟੈ ਪ੍ਰਭ ਸੇਵ। ਰੱਬ ਦੇ ਪਿਆਰੇ ਪ੍ਰਮਾਤਮਾ ਦੀ ਸੇਵਾ ਕਰਕੇ ਆਵਾ ਗਵਨ ਦੇ ਚੱਕਰਾਂ ਤੋਂ ਮਿਟ ਜਾਂਦੇ ਆ ਜੀ। ਜਨਮ ਮਰਨ, ਆਵਾ ਗਉਣ, ਜਿਹੜਾ ਸਾਡਾ ਆਉਣ ਜਨਮ ਮਰਨ ਹੋ ਰਿਹਾ ਨਾ, ਬਾਣੀ 'ਚ ਲਿਖਿਆ ਨਾ ਗੁਰੂ ਸਾਹਿਬ ਜੀ ਨੇ, ਕੇਤਿਆਂ ਕੇ ਬੇਟੇ, ਕੇਤਿਆਂ ਕੇ ਚੇਲੇ, ਕੇਤਿਆਂ ਕੇ ਬੇਟੇ, ਕੇਤੇ ਗੁਰ ਚੇਲੇ ਹੋਏ, ਆਗੈ ਪਾਛੈ ਗਣਤ ਨਾ ਆਵੈ, ਕਿਆ ਜਾਤੀ ਕਿਆ ਹੁਣ ਹੋਏ। ਗੁਰੂ ਜੀ ਕਹਿੰਦੇ ਜਨਮ ਮਰਨ ਦੇ ਵਿੱਚ ਪਤਾ ਨਹੀਂ ਕਿੰਨੇ ਵਾਰੀ ਮੈਂ ਕਿਸੇ ਦਾ ਬਾਪ ਬਣਿਆ, ਕਿਸੇ ਦਾ ਪੁੱਤ ਬਣਿਆ, ਕਿਸੇ ਦਾ ਗੁਰੂ ਬਣਿਆ, ਕਿਸੇ ਦਾ ਚੇਲਾ ਬਣਿਆ, ਪਤਾ ਹੀ ਨਹੀਂ। ਕਹਿੰਦੇ ਆਗੈ ਪਾਛੈ ਗਣਤ ਨਾ ਆਵੈ, ਗਿਣਤੀ ਕੋਈ ਨਹੀਂ, ਕੋਈ ਗਿਣਤੀ ਨਹੀਂ ਮੈਂ ਕਹਿ ਸਕਦਾ ਕਿੰਨੇ ਵਾਰੀ ਕਿਸੇ ਦਾ ਮੈਂ ਪਿਓ ਬਣਿਆ, ਕਿੰਨੇ ਵਾਰੀ ਕਿਸੇ ਦੀ ਮੈਂ ਮਾਂ ਬਣਿਆ, ਕਿੰਨੇ ਵਾਰੀ ਕਿਸੇ ਦਾ ਮੈਂ ਭਰਾ ਬਣਿਆ, ਕਿੰਨੇ ਵਾਰੀ ਕਿਸੇ ਦਾ ਮੈਂ ਗੁਰੂ ਬਣਿਆ, ਕਿੰਨੇ ਵਾਰੀ ਕਿਸੇ ਗੁਰੂ ਦਾ ਚੇਲਾ ਬਣਿਆ ਮੈਂ। ਸੋ ਗੁਰੂ ਜੀ ਕਹਿੰਦੇ ਇਹ ਤਾਂ ਫਿਰ ਮਿਲਦਾ ਕਿੱਥੋਂ ਆਗਾ? ਆਪ ਤਿਆਗ ਸ਼ਰਨ ਗੁਰਦੇਵ। ਇਹ ਜਨਮ ਮਰਨ ਉਦੋਂ ਮਿਟ ਜਾਂਦਾ ਜਦੋਂ ਆਪਣਾ ਆਪ ਤਿਆਗ ਦਿੱਤਾ ਜੀ ਤੇ ਗੁਰੂ ਦੇ ਸ਼ਰਨ ਵਿੱਚ ਪੈ ਗਿਆ ਮਨ। ਗੁਰੂ ਦੀ ਸ਼ਰਨ ਕੀ ਹੈ ਜੀ? ਹਿਰਦੈ ਚਰਨ ਸ਼ਬਦ ਸਤਿਗੁਰ ਕੋ। ਗੁਰੂ ਦੇ ਜਿਹੜੀ ਸ਼ਰਨ, ਗੁਰੂ ਦੇ ਚਰਨ ਕੀ ਹੈ ਜੀ? ਸ਼ਬਦ ਨੂੰ ਮਨ ਵਿੱਚ ਵਸਾਉਣਾ, ਆਪਣੇ ਗੁਰੂ ਦੇ ਗਿਆਨ ਨੂੰ ਆਪਣੇ ਮਨ ਵਿੱਚ ਵਸਾਉਣਾ, ਇਹੀ ਚਰਨ ਹੈਗਾ। ਆਪਣਾ ਆਪ ਤਿਆਗ ਦਿੱਤਾ, ਹੁਣ ਆਪ ਤਿਆਗ ਸ਼ਰਨ ਗੁਰਦੇਵ, ਗੁਰੂ ਦੀ ਸ਼ਰਨ ਵਿੱਚ ਪੈ ਚੁੱਕਿਆ ਗਾ। ਕਿਉਂਕਿ ਗੁਰਦੇਵ ਸ਼ਬਦ ਹੈ ਜਿਹੜਾ ਇਹ ਪ੍ਰਮਾਤਮਾ ਵਾਸਤੇ ਵਰਤਿਆ ਗਿਆ ਜੀ। ਉਹ ਪ੍ਰਮਾਤਮਾ ਜੋ ਸਾਰਿਆਂ ਦਾ ਦੇਵ ਹੈ, ਗੁਰ ਦੇਵ। ਇਉ ਰਤਨ ਜਨਮ ਕਾ ਹੋਏ ਉਧਾਰ। ਇਸ ਤਰ੍ਹਾਂ ਅਮੋਲਕ ਜਨਮ ਦਾ ਗੁਰੂ ਜੀ ਕਹਿੰਦੇ ਉਧਾਰ ਹੋ ਗਿਆ ਭਾਈ ਹੁਣ। ਇਉ ਰਤਨ ਜਨਮ ਕਾ ਹੋਏ ਉਧਾਰ। ਕਦੋਂ? ਜਦੋਂ ਆਪ ਤਿਆਗ ਸ਼ਰਨ ਗੁਰਦੇਵ। ਉਧਾਰ ਕਦੋਂ ਹੋਇਆ ਜੀ? ਆਪਣਾ ਆਪ ਤਿਆਗ ਕੇ। ਜਦੋਂ ਕਹਿੰਦਾ ਵੀ ਮੈਂ ਆ, ਮੈਂ ਆਹ ਕਰਤਾ, ਮੈਂ ਆਹ ਕਰਤਾ, ਕਬੀਰ ਸਾਹਿਬ ਕਹਿੰਦੇ ਮੈਂ ਤਾਂ ਹੁਣ ਛੱਡ ਦਿੱਤੀ। ਮੈਂ ਕਹਿੰਦੇ ਵੀ ਮੈਂ ਕੀ ਕੀ ਹੋ ਗਿਆ, ਤੂੰ ਤੂੰ ਕਰਤਾ ਤੂੰ ਹੁਆ ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖੋ ਤਤ ਤੂੰ। ਹੁਣ ਹੂੰ ਮੁੱਕ ਚੁੱਕੀ ਹੈਗੀ, ਜਿਹੜੀ ਮੈਂ ਮੈਂ ਕਰਦੀ ਫਿਰਦੀ ਸੀ, ਫੁਕਾਰੇ ਮਾਰਦੇ ਫਿਰਦਾ ਸੀ, ਜਿਹੜਾ ਲੋਕਾਂ ਨੂੰ ਡਰਾਉਂਦਾ ਫਿਰਦਾ ਸੀਗਾ, ਮੈਂ ਐਂ ਕਰ ਦੂੰ, ਮੈਂ ਆਹ ਕਰ ਦੂੰ, ਮੈਂ ਆਹ ਕਰ ਦੂੰ। ਕਹਿੰਦੇ ਹੁਣ ਹੂੰ ਮੁੱਕ ਚੁੱਕੀ ਹੈ ਤੇ ਤੂੰ ਕਹਿਣ ਲੱਗ ਗਿਆ, ਤੂੰ ਕਹਿੰਦੀ ਹੈ। ਕਹਿੰਦੇ ਨਾ ਜਿਉਂਦਾ ਬੱਕਰਾ ਮੈਂ ਮੈਂ ਨਹੀਂ ਛੱਡਦਾ। ਜਿਉਂਦਾ ਜਿਉਂਦਾ ਹੁੰਦਾ ਜਦੋਂ ਬੱਕਰਾ, ਜਦੋਂ ਕਸਾਈ ਕੋਲੇ ਜਾਂਦਾ ਨਾ, ਉਦੋਂ ਵੀ ਮੈਂ ਮੈਂ ਕਰੀ ਜਾਂਦਾ ਰਹਿੰਦਾ ਹੈਗਾ। ਜਦੋਂ ਕਸਾਈ ਕਹਿੰਦੇ ਉਹਨੂੰ ਵੱਢ ਦਿੰਦਾ ਹੈ ਤੇ ਕੋਈ ਉਹਦੀ ਜਿਹੜੀ ਚਮੜੀ ਹੈ, ਚੰਮ ਹੈ ਜਿਹੜਾ, ਉਹਦਾ ਖਰੀਦ ਕੇ ਲੈ ਜਾਂਦਾ ਹੈ ਤੇ ਉਹਦੀ ਫਿਰ ਤਾਰ ਬਣਦੀ ਹੈ ਜੀ, ਜਿਹੜੀ ਸਾਰੰਗੀ ਵਿੱਚ ਪੈਂਦੀ ਹੈ, ਜਿਹੜੀ ਸਾਜ਼ਾਂ ਵਿੱਚ ਪੈਂਦੀ ਹੈ ਜੀ, ਵੱਖ-ਵੱਖ ਤਰ੍ਹਾਂ ਦੇ ਸਾਜ਼ਾਂ ਵਿੱਚ ਪੈਂਦਾ ਨਾ ਚੰਮ। ਫਿਰ ਕਹਿੰਦੇ ਉਹ ਜਦੋਂ ਮਰਨ ਤੋਂ ਬਾਅਦ ਚਮੜੀ ਉਹਦੀ, ਉਦੋਂ ਕਹਿੰਦੀ ਹੈ ਤੂੰ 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 ਤੂੰ। ਜਿਉਂਦਾ ਤਾਂ ਬੱਕਰਾ ਵੀ ਮੈਂ ਮੈਂ ਕਰਦਾ ਰਹਿੰਦਾ ਹੈਗਾ। ਬਸ ਸਾਡਾ ਸਰੀਰ ਵੀ ਇਸ ਤਰ੍ਹਾਂ ਪਿਆਰਿਓ, ਮਰਨ ਤੋਂ ਬਾਅਦ ਪਤਾ ਨਹੀਂ ਤੂੰ ਤੂੰ ਕਰੂਗਾ ਕਿ ਨਹੀਂ ਕਰਦਾ। ਜਿਉਂਦੇ ਜੀ ਤਾਂ ਮਾਲਕ ਜੀ ਅਸੀਂ ਮੈਂ ਮੈਂ ਹੀ ਕਰਦੇ ਫਿਰਦੇ ਆਂ, ਮੈਂ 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 ਐਂ ਕਰਤਾ, ਮੈਂ ਆਹ ਕਰਤਾ, ਮੈਂ ਐਂ ਕਰ ਦੂੰਗਾ, ਮੈਂ ਆਹ ਕਰਨ ਵਾਲਾ ਗਾ, ਮੈਂ ਐਂ ਕਰਤਾ। ਗੁਰੂ ਜੀ ਕਹਿੰਦੇ ਆਇਓ ਰਤਨ ਜਨਮ ਕਾ ਹੋਏ ਉਧਾਰ। ਫਿਰ ਭਾਈ ਐਂ ਉਧਾਰ ਹੋ ਜਾਂਦਾ ਜਦੋਂ ਗੁਰੂ ਦੀ ਸ਼ਰਨ ਵਿੱਚ ਪਏ। ਹਰ ਹਰ ਸਿਮਰ ਪ੍ਰਾਣ ਆਧਾਰ, ਪਰਮਾਤਮਾ ਨੂੰ ਸਦਾ ਸਿਮਰਦਾ ਰਹੇ ਜਿਹੜਾ ਪ੍ਰਾਣਾਂ ਦਾ ਆਸਰਾ ਤੇਰੇ। ਅਣਕ ਉਪਾਵ ਨ ਛੂਟਣ ਹਾਰੇ, ਜਿੰਨੇ ਅਣਕ ਯਤਨ ਬੰਦਿਆ ਤੂੰ ਕਰ ਲੈ, ਤੇਰਾ ਛੁਟਕਾਰਾ ਨਹੀਂ ਹੁੰਦਾ ਗਾ। ਸਿਆਣਪਾਂ ਜਿੰਨੀਆਂ ਮਰਜ਼ੀ ਵਰਤ ਲਈ ਮਨਾ ਮੇਰਿਆ। ਬਾਣੀ 'ਚ ਆਪਾਂ ਜਪਜੀ ਸਾਹਿਬ ਨਿੱਤ ਪੜ੍ਹਦੇ ਆਂ, ਸਹਿਸ ਸਿਆਣਪਾਂ ਲੱਖ ਹੋਹੇ ਤਾਂ ਇੱਕ ਨਾ ਚੱਲੈ ਨਾਲ। ਨਹੀਂ ਇਹ ਤੇਰੀਆਂ ਸਿਆਣਪਾਂ ਚੱਲਣੀਆਂ। ਅਣਕ ਉਪਾਵ ਨਾ ਛੂਟਣ ਹਾਰੇ, ਜਿੰਨੇ ਮਰਜ਼ੀ ਉਪਾਵ ਕਰ ਲਾ ਆਹ ਸਰੀਰ ਨੂੰ ਬਚਾਉਣ ਦੇ ਵਾਸਤੇ, ਆਹ ਸਰੀਰ ਨੂੰ ਤੂੰ ਰੱਖਣ ਵਾਸਤੇ ਬੰਦੇ ਬਹੁਤ ਯਤਨ ਕਰਦੇ ਆ ਜੀ, ਬੜੇ ਤਰ੍ਹਾਂ ਦੇ ਯਤਨ ਕਰਦੇ ਆ ਸਰੀਰ ਨੂੰ ਸਹੀ ਰੱਖਣ ਵਾਸਤੇ। ਜਿਹੜੇ ਜੋਗੀ ਲੋਕ ਆ ਨਾ, ਉਹ ਤਾਂ ਆਸਣ ਕਰਦੇ ਆ, ਸਰੀਰ ਦੇ ਸਵਾਸ ਰੋਕ ਲੈਂਦੇ ਆ, ਸਰੀਰ ਦੇ ਸਵਾਸ ਰੋਕ ਲੈਂਦੇ, ਕਹਿੰਦੇ ਉਮਰ ਵੱਧ ਜਾਂਦੀ ਹੈ ਵੀ ਸੌ ਸੌ ਸਾਲ ਤੋਂ ਉੱਪਰ, ਦੋ ਦੋ ਸੌ ਸਾਲ ਇੰਨੀ ਉਮਰ ਵੀ ਕਰ ਲੈਂਦੇ ਆ। ਤੇ ਫਿਰ ਫਰੀਦ ਸਾਹਿਬ ਨੇ ਤਾਂ ਇਹ ਕਹਿ ਦਿੱਤਾ, ਕਹਿੰਦੇ ਵੀ ਜੇ ਬੁੱਢਾ ਹੁਆ ਸ਼ੇਖ ਫਰੀਦ ਕੰਬਣ ਲੱਗੀ ਦੇਹ, ਜੇ ਸੌ ਵਰਿਆ ਜੀਵਣਾ ਵੀ ਧਨ ਹੋਸੀ ਖੇਹ। ਇਹ ਤਾਂ ਖੇਹ ਹੋਣੀ ਹੈ। ਫਰੀਦਾ ਸੌ ਵਰਾ ਹੋਰ ਜੀ ਲੇਗਾ, ਫਿਰ ਕੀ ਹੋ ਜਾਊਗਾ? ਕੋਈ ਗੱਲ ਨਹੀਂ, ਮੌਤ ਤਾਂ ਆਉਣੀ ਹੈ, ਫਿਰ, ਫਿਰ ਕਿਹੜਾ ਆਉਣੀ ਨਹੀਂ।
ਸੌ ਵਰ੍ਹਾ ਹੋਰ ਜੀ ਲਏਗਾ, ਕੀ ਮਿਲ ਜੂਗਾ ਤੈਨੂੰ ਸੌ ਵਰ੍ਹਾ ਜੀ ਕੇ ਹੋਰ? ਨਹੀਂ, ਜੀਵਨ ਵੱਡਾ, ਜੋ ਜੀਵਨ ਉਮਰ ਹੈ ਜਿਹੜੀ ਵੱਡੀ ਕਰਕੇ ਨਹੀਂ ਬੰਦੇ ਦਾ ਮਹਾਨ ਬਣਿਆ ਜਾਂਦਾ। ਮਹਾਨ ਤਾਂ ਸੱਤ ਤੇ ਨੌ ਸਾਲ ਦੀ ਉਮਰ ਦੇ ਵਿੱਚ ਹੀ ਬਣਿਆ ਜਾ ਸਕਦਾ ਹੈ। ਸਾਡੇ ਬਾਬੇ ਸੱਤ ਤੇ ਨੌ ਸਾਲ ਦੀ ਉਮਰ ਵਿੱਚ ਮਹਾਨ ਕੁਰਬਾਨੀ, ਨੀਹਾਂ ਵਿੱਚ ਖੜ੍ਹ ਗਏ, ਸੂਬੇ ਉਸ ਸਮੇਂ ਦੀ ਸਰਕਾਰ ਨੂੰ ਜਵਾਬ ਨਾ ਆਵੇ, ਉਸ ਸਮੇਂ ਦੀ ਜੁਡੀਸ਼ਰੀ ਜਿਹੜੀ ਸੀਗੀ, ਨਿਆਂ ਪ੍ਰਣਾਲੀ ਸੀ, ਉਹਨਾਂ ਕੋਲੇ ਜਵਾਬ ਨਾ ਆਉਣ, ਉਹਨਾਂ ਨੂੰ ਉਹਨਾਂ ਗੱਲਾਂ ਦਾ ਜਵਾਬ ਨਾ ਆਵੇ। ਉਮਰ ਕਿੰਨੀ ਸੀਗੀ ਜੀ? ਸੱਤ ਤੇ ਨੌ ਸਾਲ, ਸੱਤ ਤੇ ਨੌ ਸਾਲ ਉਮਰ। ਐਡੀ ਛੋਟੀ ਉਮਰ ਵਿੱਚ ਬਾਬਿਆਂ ਬਾਬੇ ਬਣ ਕੇ ਵਿਖਾਇਆ ਸਾਨੂੰ। ਕਿਉਂ ਕਹਿੰਦੇ ਅਸੀਂ ਬਾਬੇ ਭਲਾਂ ਦੀ ਜੀ? ਕਿਉਂਕਿ ਵੱਡੀ ਉਮਰ ਵਿੱਚ ਬੰਦਾ ਸਿਆਣੀਆਂ ਗੱਲਾਂ ਕਰਦਾ ਗਾ, ਸਿਆਣੀਆਂ ਗੱਲਾਂ ਵੱਡੀ ਉਮਰ 'ਚ ਹੀ ਕਰਦਾ ਨਾ, ਤੇ ਸਾਡੇ ਬਾਬੇ ਤਾਂ ਸੱਤ ਤੇ ਨੌ ਸਾਲ ਦੀ ਉਮਰ ਵਿੱਚ ਹੀ ਸਿਆਣੀਆਂ ਗੱਲਾਂ ਕਰ ਗਏ। ਇੱਥੋਂ ਪਤਾ ਲੱਗਦਾ ਹੈ ਗੁਰੂ ਦੀ ਸਿੱਖਿਆ ਕਿੱਡੀ ਮਹਾਨ ਦਿੱਤੀ ਹੋਈ ਸੀ, ਮਾਤਾ ਜੀ ਦੀ ਕਿੰਨੀ ਸਿੱਖਿਆ ਦ੍ਰਿੜ ਕਰਵਾਈ ਹੋਈ ਸੀ, ਮਹਾਨ ਸਿੱਖਿਆ। ਸੋ ਪਿਆਰਿਓ, ਗੁਰੂ ਜੀ ਕਹਿੰਦੇ ਸਿਮਰਤ ਸ਼ਾਸਤ ਵੇਦ ਵਿਚਾਰੇ, ਹਰ ਕੀ ਭਗਤ ਕਰੋ ਮਨ ਲਾਏ। ਸਿਮਰਤ, ਇਹ ਜਿਹੜੀਆਂ ਸਿਮਰਤੀਆਂ ਜੀ, ਸਤਾਈ ਸਿਮਰਤੀਆਂ, ਛੇ ਸ਼ਾਸਤਰ ਹੈ, ਬੇਚਾਰ ਵੇਦ ਹੈ। ਕਹਿੰਦੇ ਇਹਨਾਂ ਦੀ ਤੂੰ ਇਹਨਾਂ ਨੂੰ ਵਿਚਾਰਿਆ, ਇਹਨਾਂ ਨੂੰ ਬਹੁਤ ਵਿਚਾਰਿਆ ਤੂੰ, ਹਰ ਕੀ ਭਗਤ ਕਰੋ ਮਨ ਲਾਏ। ਪਰ ਜੇ ਤੂੰ ਬੰਦਗੀ ਨਾ ਨਾ ਕੀਤੀ ਮਨਾ ਤੇ ਮਨ ਲਾ ਕੇ ਅੰਦਰੋਂ ਇਹਨਾਂ ਨੂੰ ਹਾਂ ਵਿਚਾਰੋ ਜ਼ਰੂਰ, ਸਿਮਰਤੀਆਂ ਦੀ ਵਿਚਾਰ ਕਰੋ, ਸ਼ਾਸਤਰਾਂ ਦੀ ਵਿਚਾਰ ਕਰੋ, ਫਿਰ ਚਾਰ ਵੇਦ ਉਹਨਾਂ ਦੀ ਵਿਚਾਰ ਕਰੋ, ਹਰ ਕੀ ਭਗਤ ਕਰੋ ਮਨ ਲਾਏ। ਜੋ ਕੁਝ ਇਹਨਾਂ ਵਿੱਚ ਉਪਦੇਸ਼ ਆ ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜੋ ਉਪਦੇਸ਼ ਆ ਸਾਡੇ ਕੋਲੇ ਪਿਆਰਿਓ, ਉਹਨੂੰ ਮਨ ਵਿੱਚ ਵਸਾਵੋ, ਮਨ ਲਾ ਕੇ ਕਰੋ, ਜੋ ਕੁਝ ਗੁਰੂ ਕਹਿੰਦਾ ਗਾ ਉਹਨੂੰ ਕਰਨ ਦੀ ਕੋਸ਼ਿਸ਼ ਕਰੋ। ਫਿਰ ਕੀ ਮਿਲੂ? ਕਹਿੰਦੇ ਹਰ ਕੀ ਭਗਤ ਕਰੋ ਮਨ ਲਾਏ, ਮਨ ਬਾਂਛਤ ਨਾਨਕ ਫਲ ਪਾਏ। ਅਖੀਰ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਮਨ ਭਾਉਂਦੇ ਫਲ ਤੈਨੂੰ ਪ੍ਰਾਪਤ ਹੋ ਜਾਣਗੇ। ਮਨਾ ਮਨ ਭਾਉਂਦਾ, ਜੋ ਕੁਝ ਵੀ ਤੇਰੇ ਮਨ ਵਿੱਚ ਭਾਉਂਦਾ ਨਾ ਤੇਰੇ ਮਨ ਨੂੰ ਵੀ ਮੈਨੂੰ ਆਹ ਮਿਲ ਜੇ, ਉਹ ਕੁਝ ਪ੍ਰਾਪਤ ਹੋ ਜਾਂਦਾ ਹੈ। ਸੋ ਪ੍ਰਮਾਤਮਾ ਦਾ ਨਾਮ ਜਪਣ ਦੇ ਨਾਲ ਭਾਈ ਸਾਰੀਆਂ ਇੱਛਾਵਾਂ ਪੂ- ਪੂਰੀਆਂ ਹੁੰਦੀਆਂ ਮਨੁੱਖ ਦੀਆਂ। ਕੋਈ ਵੀ ਇੱਛਾ ਪ੍ਰਮਾਤਮਾ ਜੋ ਅਧੂਰੀ ਨਹੀਂ ਰਹਿਣ ਦਿੰਦਾ। ਵੈਸੇ ਤਾਂ ਭਗਤਾਂ ਨੇ ਲੋੜਵੰਦ ਚੀਜ਼ਾਂ ਹੀ ਮੰਗੀਆਂ, ਤਿੰਨ ਲੋੜਾਂ ਨਾ ਸਰੀਰ ਦੀਆਂ, ਕੁੱਲੀ, ਗੁੱਲੀ ਤੇ ਜੁੱਲੀ। ਕੁੱਲੀ ਰਹਿਣ ਵਾਸਤੇ ਘਰ ਚਾਹੀਦਾ ਭਾਈ ਸਾਦਾ ਜਿਹਾ, ਬਾਹਲਾ ਟਸ਼ਨ ਮਸ਼ਨ ਜਿਹਾ ਨਾ ਹੋਣ ਜਿਹਦੇ 'ਚ ਹੰਕਾਰ ਪੈਦਾ ਪੈਦਾ ਹੋ ਜੇ। ਇੱਕ ਬੰਦਾ ਨਾ ਹੱਥ ਧੋਣ ਵਾਲਾ ਵਾਸ਼ ਬੇਸਿਨ ਹੀ ਸੱਤ ਅੱਠ ਲੱਖ ਦਾ ਲਾਈ ਬੈਠਾ ਸੀਗਾ, ਸੱਤ ਅੱਠ ਲੱਖ ਦਾ ਹੱਥ ਧੋਣੇ ਜਿੱਥੇ ਭਾਈ। ਨਹੀਂ, ਐਡਾ ਹੰਕਾਰ ਵੀ ਨਹੀਂ ਹੋਣਾ ਚਾਹੀਦਾ ਬੰਦੇ ਵਿੱਚ। ਨਹੀਂ ਭਾਈ, ਠੀਕ ਹੈ, ਲੋੜਵੰਦ ਮਕਾਨ ਪਾਉਣਾ ਚਾਹੀਦਾ ਹੈ, ਕੁੱਲੀ ਲੋੜਵੰਦ ਹੋਵੇ ਵਧੀਆ, ਘਰ ਸੋਹਣਾ ਪਾਏ, ਨਹੀਂ ਕਹਿੰਦੇ ਘਰ ਨਹੀਂ ਮਾੜਾ ਹੋਣਾ ਚਾਹੀਦਾ, ਘਰ ਸੋਹਣਾ ਹੋਣਾ ਚਾਹੀਦਾ ਹੈ, ਪਰ ਉਹ ਘਰ ਕਾ ਗੁਰੂ ਸਾਹਿਬ ਜੀ ਕਹਿੰਦੇ ਤੇ ਘਰ ਮਰਹਟ ਸਾਰਖੇ ਭੂਤ ਵਸੈ ਤਿਨ ਮਾਹੇ। ਉਹ ਨਹੀਂ ਹੋਣਾ ਜਿਹਦਾ ਘਰ, ਜਿਹਦੇ ਵਿੱਚ ਇੱਕ ਦਾ ਮੂੰਹ ਇੱਧਰ ਨੂੰ ਆ, ਇੱਕ ਦਾ ਮੂੰਹ ਇੱਧਰ ਨੂੰ ਆ, ਇੱਕ ਦਾ ਮੂੰਹ ਇੱਧਰ ਨੂੰ, ਇੱਕ ਦਾ ਮੂੰਹ ਇੱਧਰ ਨੂੰ ਹੈ, ਉਹ ਘਰ ਨਹੀਂ ਹੋਣਾ ਚਾਹੀਦਾ। ਪ੍ਰੇਮ ਭਾਵਨਾ ਹੋਣੀ ਚਾਹੀਦੀ ਹੈ ਜੀ, ਘਰ ਦੇ ਵਿੱਚ ਬਾਣੀ ਹੋਣੀ ਚਾਹੀਦੀ ਹੈ। ਇੱਕ ਗੱਲ ਹੋਰ ਪਿਆਰਿਓ, ਦਾਸ ਨੂੰ ਨੁਕਤਾ ਦੱਸਿਆ ਕਿਸੇ ਮਹਾਂਪੁਰਖਾਂ ਨੇ। ਨੁਸਖਾ ਇਹ ਹੈ ਜੀ, ਪਰਿਵਾਰਾਂ ਵਿੱਚ ਆਪਾਂ ਰਹਿਣ ਵਾਲੇ ਹਾਂ, ਸ਼ਾਮ ਨੂੰ ਇਕੱਠੇ ਬੈਠ ਕੇ ਨਾ ਪਰਿਵਾਰ ਨਾਮ ਜਪਿਆ ਕਰੋ ਜ਼ਰੂਰ। ਭਲਾਂ ਦੀ ਪੰਜ ਮਿੰਟ ਹੀ ਜਪ ਲਿਆ ਕਰੋ। ਆਪਦੇ ਪਰਿਵਾਰਕ ਜੀ ਹੈ ਨਾ, ਮੰਨ ਲਓ ਜੇ ਚਾਰ ਜੀ ਹੈ ਤਾਂ ਚਾਰੇ ਜੀ ਇਕੱਠੇ ਬੈਠ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਜਪਿਓ। ਜਪਣਾ ਕਿਵੇਂ ਹੈ? ਲਓ ਉਹ ਵੀ ਹਰਿਮੰਦਰ ਸਾਹਿਬ 'ਚ ਨਿੱਤ ਜਪਦੇ ਆ ਨਾ, ਆਪਾਂ ਵੀ ਜਪ ਕੇ ਵੇਖ ਲਈਏ ਸਾਰੇ। ਲਓ ਸਾਰੇ ਜਪਿਓ ਨਾਲ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਪੋ ਭਾਈ ਸਾਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। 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 ਲਓ ਇਸ ਤਰ੍ਹਾਂ ਨਾਮ ਜਪਿਆ ਕਰੋ ਭਾਈ ਪਰਿਵਾਰ 'ਚ ਬੈਠ ਕੇ, ਘਰ ਦੇ ਵਿੱਚ ਮੇਲ ਜੋਲ ਇਤਫਾਕ ਆ ਜਾਵੇਗਾ। ਜਿਹੜੇ ਮੂੰਹ ਜੇ ਇੱਧਰ ਉੱਧਰ ਨੂੰ ਹੋ ਘੁਗੇ ਜੇ ਫਿਰਦੇ ਆ ਨਾ, ਸਾਰੇ ਇਕੱਠੇ ਹੋ ਜਾਣਗੇ। ਗੁਰੂ ਕਿਰਪਾ ਕਰੂਗਾ। ਨਾਮ ਜਪਗੇ, ਸਿਮਰਨ ਕਰੀਏ, ਫਿਰੇ ਜਨਮ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲਜੇ। ਆਓ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।